ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ YouTube channel Motivated Everyday ਦੇ ਵਿੱਚ। ਅੱਜ ਆਪਾਂ ਗੱਲ ਕਰਨ ਜਾ ਰਹੇ ਹਾਂ ਵੀ ਭੱਟ ਭੱਟ ਕੌਣ ਸਨ। ਭਾਈ ਰਾਮ ਕੋਇਰ ਜੀ ਨੇ ਕਥਾ ਦੀ ਆਰੰਭ ਕਰਕੇ ਸਰੋਤਿਆਂ ਨੂੰ ਦੱਸਿਆ ਕਿ ਜਦ ਸਹਸਕ੍ਰਿਤੀ ਸ਼ਲੋਕ ਲਿਖੇ ਗਏ ਤਾਂ ਫਿਰ ਚਾਰ ਵੇਦ ਭੱਟਾਂ ਦਾ ਰੂਪ ਧਾਰ ਕੇ ਗੁਰੂ ਜੀ ਪਾਸ ਆਣ ਕੇ ਉਸਤਤੀ ਕਰਨ ਲੱਗੇ। ਇਹ ਗੱਲ ਸੁਣ ਕੇ ਸਰੋਤਿਆਂ ਨੇ ਬਾਬਾ ਜੀ ਤੋਂ ਪੁੱਛਿਆ, ਬਾਬਾ ਜੀ, ਵੇਦਾਂ ਨੇ ਮਨੁੱਖ ਰੂਪ ਕਿਸ ਤਰ੍ਹਾਂ ਧਾਰਨ ਕੀਤੇ, ਫਿਰ ਗੁਰੂ ਜੀ ਪਾਸ ਕਿਸ ਤਰ੍ਹਾਂ ਆਏ? ਇਹ ਸਾਰੀ ਗੱਲ ਸਾਨੂੰ ਵਿਸਥਾਰ ਨਾਲ ਸਮਝਾਓ। ਭਾਈ ਰਾਮ ਕੋਇਰ ਜੀ ਨੇ ਕਿਹਾ, ਹੇ ਪ੍ਰੇਮੀ ਜਨੋ, ਇਹ ਪ੍ਰਸੰਗ ਪ੍ਰੇਮ ਨਾਲ ਸੁਣੋ। ਕਾਸ਼ੀ ਵਿੱਚ ਜਿੱਥੇ ਸਾਰੀਆਂ ਵਿਦਿਆਵਾਂ ਦਾ ਇਕੱਠ ਹੈ, ਵੇਦ ਵੀ ਉੱਥੇ ਹੀ ਰਹਿੰਦੇ ਹਨ। ਇੱਕ ਸਮੇਂ ਵੇਦਾਂ ਨੇ ਮਨ ਵਿੱਚ ਹੰਕਾਰ ਕੀਤਾ ਕਿ ਸਾਡੇ ਰਾਹੀਂ ਹੀ ਬ੍ਰਹਮ ਦਾ ਨਿਰਣਾ ਹੁੰਦਾ ਹੈ। ਜੇਕਰ ਅਸੀਂ ਨਾ ਹੋਈਏ ਤਾਂ ਸੰਸਾਰ ਵਿੱਚ ਅਗਿਆਨ ਦਾ ਅੰਧਕਾਰ ਹੀ ਫੈਲਿਆ ਰਹੇ। ਅਗਿਆਨੀ ਲੋਕ ਸਾਡੇ ਤੋਂ ਗਿਆਨ ਲੈ ਕੇ ਮੁਕਤੀ ਪ੍ਰਾਪਤ ਕਰਦੇ ਹਨ। ਇਸ ਤਰ੍ਹਾਂ ਵੇਦਾਂ ਨੂੰ ਹੰਕਾਰ ਹੋਇਆ ਵੇਖ ਕੇ ਪਰਮੇਸ਼ਵਰ ਨੇ ਸੋਚਿਆ ਕਿ ਹੰਕਾਰ ਹੀ ਜੰਮਣ ਦਾ ਕਾਰਨ ਬਣ ਕੇ ਜੀਵਾਂ ਨੂੰ ਚੁਰਾਸੀ ਦੇ ਗੇੜ ਵਿੱਚ ਪਾਉਂਦਾ ਹੈ। ਜੇਕਰ ਵੇਦ ਵੀ ਚੁਰਾਸੀ ਭੋਗਣ ਲੱਗ ਪਏ ਤਾਂ ਫਿਰ ਲੋਕ ਗਿਆਨ ਪ੍ਰਾਪਤ ਕਰਕੇ ਮੁਕਤੀ ਕਿੱਥੋਂ ਪਾਉਣਗੇ? ਇਸ ਵਾਸਤੇ ਵੇਦਾਂ ਦੇ ਮਨ ਤੋਂ ਹੰਕਾਰ ਦੂਰ ਕਰਨਾ ਚਾਹੀਦਾ ਹੈ। ਤਦ ਵੇਦਾਂ ਨੂੰ ਆਕਾਸ਼ਬਾਣੀ ਹੋਈ ਕਿ ਤੁਸੀਂ ਮਨੁੱਖ ਸਰੀਰ ਧਾਰਨ ਕਰਕੇ ਆਪਣੇ ਮਨ ਵਿੱਚੋਂ ਹੰਕਾਰ ਨੂੰ ਦੂਰ ਕਰੋ, ਪਰ ਹੰਕਾਰ ਗੁਰੂ ਤੋਂ ਬਿਨਾਂ ਦੂਰ ਨਹੀਂ ਹੁੰਦਾ। ਇਸ ਵਾਸਤੇ ਤੁਸੀਂ ਬ੍ਰਹਮਾ ਸਹਿਤ ਮਨੁੱਖ ਰੂਪ ਧਾਰਨ ਕਰਕੇ ਗੁਰੂ ਦੀ ਭਾਲ ਕਰਕੇ ਉਸ ਦੀ ਸ਼ਰਨ ਲਵੋ, ਉਹ ਗੁਰੂ ਤੁਹਾਡਾ ਉੱਧਾਰ ਕਰੇਗਾ। ਜਦ ਵੇਦਾਂ ਨੇ ਇਹ ਆਕਾਸ਼ਬਾਣੀ ਸੁਣੀ ਤਾਂ ਇੱਕ ਇੱਕ ਵੇਦ ਨੇ ਚਾਰ ਚਾਰ ਮਨੁੱਖਾਂ ਦੇ ਰੂਪ ਧਾਰਨ ਕਰ ਲਏ ਅਤੇ ਉਹਨਾਂ ਦੇ ਕਰਤਾ ਬ੍ਰਹਮਾ ਨੇ ਭੱਟਾਂ ਦੇ ਜੋ ਰੂਪ ਧਾਰਨ ਕੀਤੇ, ਉਹਨਾਂ ਦੇ ਨਾਮ ਇਸ ਪ੍ਰਕਾਰ ਵਰਣਨ ਹਨ। ਸਿਆਮ ਵੇਦ ਦੇ ਮਥੁਰਾ, ਜਾਲਪ, ਬਲ ਅਤੇ ਹਰਵੰਸ। ਰਿਗਵੇਦ ਦੇ ਕਲਿਆ, ਜਲ, ਨਲ ਅਤੇ ਕਲਸਹਾਰ। ਯਜੁਰਵੇਦ ਦੇ ਟੱਲ, ਸੱਲ, ਜਲ ਅਤੇ ਭੱਲ। ਅਥਰਵਵੇਦ ਦੇ ਦਾਸ, ਕੀਰਤ, ਗੋਇੰਦ ਅਤੇ ਸਦਰੰਗ। ਬ੍ਰਹਮਾ ਦੇ ਭਿੱਖਾ। ਇਹ ਸਤਾਰਾਂ ਦੀ ਮਨੁੱਖ ਰੂਪ ਧਾਰਨ ਕਰਕੇ ਸੰਗਿਆ ਭੱਟ ਹੋਈ, ਕਿਉਂਕਿ ਇਹ ਭੱਟਾਂ ਵਾਂਗੂ ਹੀ ਬਾਣੀ ਰਚ ਕੇ ਗੁਰੂ ਜੀ ਦੀ ਮਹਿਮਾ ਗਾਇਨ ਕਰਦੇ ਸਨ। ਉਮਰ ਵਿੱਚ ਇਹ ਸਾਰੇ ਇੱਕੋ ਜਿਹੀ ਵਡੇਰੀ ਉਮਰ ਦੇ ਸਨ। ਇਸ ਤਰ੍ਹਾਂ ਮਨੁੱਖ ਰੂਪ ਧਾਰ ਕੇ ਇਹ ਸਤਾਰਾਂ ਭੱਟ ਦੇਸ਼ਾਂ ਪਰਦੇਸ਼ਾਂ ਵਿੱਚ ਗੁਰੂ ਜੀ ਦੀ ਭਾਲ ਕਰਨ ਲੱਗੇ। ਜਿੰਨੇ ਵੀ ਸੰਨਿਆਸੀ, ਯੋਗੀ, ਬ੍ਰਹਮਚਾਰੀ ਅਤੇ ਬੈਰਾਗੀ ਆਦਿਕ ਦੇ ਭੇਖ ਸਨ, ਸਾਰਿਆਂ ਪਾਸ ਇੱਕ ਸਾਲ ਭਰ ਫਿਰ ਕੇ ਮਨ ਨੂੰ ਸ਼ਾਂਤੀ ਦੇਣ ਵਾਲੇ ਗੁਰੂ ਦੀ ਭਾਲ ਵਿੱਚ ਫਿਰਦੇ ਰਹੇ। ਪਰ ਜਦ ਐਸਾ ਬਚਨ ਦਾ ਸੂਰਾ ਗੁਰੂ ਚਿੱਤ ਨੂੰ ਸ਼ਾਂਤੀ ਦੇਣ ਵਾਲਾ ਕੋਈ ਨਾ ਮਿਲਿਆ, ਤਦ ਉਹ ਗੁਰੂ ਜੀ ਦੀ ਮਹਿਮਾ ਸੁਣ ਕੇ ਆਪ ਜੀ ਪਾਸ ਅੰਮ੍ਰਿਤਸਰ ਆ ਗਏ। ਗੁਰੂ ਜੀ ਗੁਰੂ ਸਾਹਿਬ ਜੀ ਉਸ ਸਮੇਂ ਸ੍ਰੀ ਹਰਿਮੰਦਰ ਸਾਹਿਬ ਵਿੱਚ ਬਿਰਾਜਮਾਨ ਸਨ। ਸਾਰੇ ਭੱਟਾਂ ਨੇ ਪਹਿਲਾਂ ਆਪ ਜੀ ਨੂੰ ਨਮਸਕਾਰ ਕੀਤੀ ਅਤੇ ਫਿਰ ਉਹਨਾਂ ਦੇ ਮੁਖੀ ਭੱਟ ਭਿੱਖਾ ਨੇ ਆਪ ਜੀ ਪਾਸ ਆਉਣ ਦਾ ਕਾਰਨ ਦੱਸਿਆ। ਉਪਰੰਤ ਬੇਨਤੀ ਕੀਤੀ, ਕਿਰਪਾ ਕਰਕੇ ਸਾਨੂੰ ਉਪਦੇਸ਼ ਦਿਓ ਜਿਸ ਨਾਲ ਸਾਡੇ ਚਿੱਤ ਨੂੰ ਸ਼ਾਂਤੀ ਪ੍ਰਾਪਤ ਹੋਵੇ। ਅਸੀਂ ਕਾਸ਼ੀ ਤੋਂ ਚੱਲ ਕੇ ਸਾਰੇ ਦੇਸ਼ ਨੂੰ ਫਿਰ ਕੇ ਆਪ ਜੀ ਪਾਸ ਇਸ ਮਨੋਰਥ ਵਾਸਤੇ ਹੀ ਆਏ ਹਾਂ। ਭਿੱਖੇ ਭੱਟ ਦੀ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ, ਤੁਸੀਂ ਚਾਰੇ ਵੇਦ ਮਨੁੱਖ ਸਰੀਰ ਧਾਰ ਕੇ ਆਏ ਹੋ। ਇਹ ਸਰੀਰ ਧਾਰਨਾ ਕਿਸੇ ਹੰਕਾਰ ਦਾ ਕਾਰਨ ਹੈ। ਇਸ ਆਪਣੇ ਹੰਕਾਰ ਨੂੰ ਦੂਰ ਕਰਨ ਵਾਸਤੇ ਗੁਰੂ ਨਾਨਕ ਸਾਹਿਬ ਜੀ, ਜੋ ਮਨੁੱਖੀ ਸਰੀਰ ਧਾਰ ਕੇ ਪਰਮੇਸ਼ਵਰ ਦੇ ਅਵਤਾਰ ਹੋ ਕੇ ਆਏ ਸਨ, ਦਾ ਯਸ਼ ਕਰੋ, ਤਦ ਤੁਹਾਡੇ ਮਨ ਨੂੰ ਸ਼ਾਂਤੀ ਪ੍ਰਾਪਤ ਹੋਵੇਗੀ। ਤਦ ਭੱਟਾਂ ਨੇ ਬੇਨਤੀ ਕੀਤੀ, ਮਹਾਰਾਜ, ਪਹਿਲਾਂ ਆਪ ਸਾਨੂੰ ਕੁਛ ਬਾਣੀ ਉਚਾਰਨ ਕਰਕੇ ਦੱਸੋ, ਫਿਰ ਉਸ ਅਨੁਸਾਰ ਹੀ ਅਸੀਂ ਉਚਾਰਨ ਕਰਕੇ ਗੁਰੂ ਜੀ ਦਾ ਜਸ਼ ਕਰਾਂਗੇ। ਗੁਰੂ ਜੀ ਨੇ ਵੀਹ ਸਵਈਏ ਉਚਾਰਨ ਕਰਕੇ ਭੱਟਾਂ ਨੂੰ ਸੁਣਾਏ। ਉਪਰੰਤ ਭੱਟਾਂ ਨੇ ਇਸ ਪ੍ਰਕਾਰ ਸਵਈਏ ਗੁਰੂ ਸਾਹਿਬ ਦੀ ਮਹਿਮਾ ਵਿੱਚ ਉਚਾਰਨ ਕੀਤੇ। ਸ਼੍ਰੀ ਗੁਰੂ ਨਾਨਕ ਸਾਹਿਬ ਜੀ ਦਸ ਸਵਈਏ, ਸ਼੍ਰੀ ਗੁਰੂ ਅੰਗਦ ਸਾਹਿਬ ਜੀ ਦਸ ਸਵਈਏ, ਸ਼੍ਰੀ ਗੁਰੂ ਅਮਰਦਾਸ ਜੀ ਬਾਈ ਸਵਈਏ, ਸ਼੍ਰੀ ਗੁਰੂ ਰਾਮਦਾਸ ਜੀ ਸੱਠ ਸਵਈਏ, ਸ਼੍ਰੀ ਗੁਰੂ ਅਰਜਨ ਦੇਵ ਜੀ ਇੱਕੀ ਸਵਈਏ, ਦਾ ਟੋਟਲ ਜੋੜ ਇੱਕ ਸੌ ਤੇਈ ਸਵਈਏ। ਇਸ ਤੇ ਪ੍ਰਸੰਨ ਹੋ ਕੇ ਸ਼੍ਰੀ ਗੁਰੂ ਅਰਜਨ ਦੇਵ ਜੀ ਨੇ ਭੱਟਾਂ ਨੂੰ ਸਤਿਨਾਮ ਦਾ ਉਪਦੇਸ਼ ਦੇ ਕੇ ਨਿਹਾਲ ਕੀਤਾ ਅਤੇ ਉਹਨਾਂ ਦੀ ਇਸ ਰਚਨਾ ਨੂੰ bhai gurdas ji ਪਾਸੋਂ ਸ੍ਰੀ ਗੁਰੂ ਗ੍ਰੰਥ ਸਾਹਿਬ ਵਿੱਚ ਲਿਖਵਾ ਦਿੱਤਾ। ਭੱਟਾਂ ਭੱਟ ਆਪਣਾ ਮਨੋਰਥ ਪ੍ਰਾਪਤ ਕਰਕੇ ਕਾਸ਼ੀ ਚਲੇ ਗਏ ਅਤੇ ਮਨੁੱਖਾ ਸਰੀਰ ਤਿਆਗ ਕੇ ਪਹਿਲਾਂ ਵਾਂਗੂ ਹੀ ਵੇਦ ਰੂਪ ਹੋ ਗਏ। ਇਸ ਉਪਰੰਤ ਗੁਰੂ ਸਾਹਿਬ ਜੀ ਨੇ ਚਾਰ ਪਾਤਸ਼ਾਹਾਂ ਦੇ ਅਤੇ ਆਪਣੇ ਰਚੇ ਹੋਏ ਸ਼ਲੋਕ, ਜਿਹੜੇ ਵਾਰਾਂ ਵਿੱਚ ਨਹੀਂ ਲਿਖੇ ਗਏ ਸਨ, ਲਿਖਵਾਏ। ਇਸ ਤਰ੍ਹਾਂ ਸਭ ਬਾਣੀਆਂ ਸੰਪੂਰਨ ਲਿਖਵਾ ਕੇ ਗੁਰੂ ਜੀ ਨੇ ਅੰਤ ਉੱਤੇ ਮੰਦਾਵਲੀ ਸਿੱਖ ਕੇ ਸਮਾਪਤੀ ਦੇ ਸੰਕੇਤ ਕਰ ਦਿੱਤੇ। ਸਮਾਪਤੀ ਦੇ ਸੰਕੇਤ ਉਪਰੰਤ ਆਪ ਜੀ ਨੇ ਅਕਾਲ ਪੁਰਖ ਦਾ ਧੰਨਵਾਦ ਕੀਤਾ। ਸ੍ਰੀ ਗੁਰੂ ਗ੍ਰੰਥ ਸਾਹਿਬ ਲਿਖ ਕੇ ਸ੍ਰੀ ਗੁਰੂ ਜੀ ਨੇ ਭਾਈ ਬੰਨੋ ਸਿੰਘ ਨੂੰ ਕਿਹਾ ਕਿ ਉਹ ਲਾਹੌਰ ਤੋਂ ਇਸ ਦੀ ਜਿਲਦ ਬਣਵਾ ਲਿਆਵੇ। ਭਾਈ ਬੰਨੋ ਨੇ ਲਾਹੌਰ ਨੂੰ ਜਾਂਦੇ ਹੋਏ ਰਸਤੇ ਵਿੱਚ ਅਤੇ ਕੁਝ ਚਿਰ ਲਾਹੌਰ ਠਹਿਰ ਕੇ ਇਸ ਦੀ ਨਕਲ ਕਰਕੇ ਇੱਕ ਹੋਰ ਗ੍ਰੰਥ ਤਿਆਰ ਕਰ ਲਿਆ, ਜਿਸ ਵਿੱਚ ਹਕੀਕਤ ਰਾਹ ਮੁਕਾਮ ਅਤੇ ਰਤਨਮਾਲਾ ਆਦਿ ਅਤੇ ਅੰਤ ਉੱਤੇ ਸਿਆਹੀ ਦੀ ਵਿਧੀ ਵੀ ਲਿਖ ਦਿੱਤੀ। ਭਾਈ ਜੀ ਨੇ ਲਾਹੌਰ ਤੋਂ ਵਾਪਿਸ ਆਣ ਕੇ ਜਦ ਗੁਰੂ ਸਾਹਿਬ ਜੀ ਪਾਸੋਂ ਦੋ ਜਿਲਦਾਂ ਗ੍ਰੰਥ ਸਾਹਿਬ ਦੀਆਂ ਰੱਖ ਦਿੱਤੀਆਂ ਤਾਂ ਸ੍ਰੀ ਗੁਰੂ ਜੀ ਨੇ ਭਾਈ ਬੰਨੋ ਦੀ ਲਿਖੀ ਹੋਈ ਬੀੜ ਕੁਛ ਵਾਧੂ ਲਿਖੀਆਂ ਬਾਣੀਆਂ ਨੂੰ ਵੇਖ ਕੇ ਆਖਿਆ ਕਿ ਇਹ ਇਸ ਵਿੱਚ ਤੁਸਾਂ ਨੇ ਖਾਰ ਪਾ ਦਿੱਤੀ ਹੈ, ਇਹ ਖਾਰੀ ਬੀੜ ਹੈ, ਮਿੱਠੀ ਨਹੀਂ ਹੈ। ਤਦ ਤੋਂ ਹੀ ਇਹ ਖਾਰੀ ਬੀੜ ਪ੍ਰਸਿੱਧ ਹੋਈ। ਇਸ ਦਾ ਗੁਰੂ ਅਸਥਾਨਾਂ ਤੇ ਪ੍ਰਕਾਸ਼ ਨਹੀਂ ਕੀਤਾ ਜਾਂਦਾ, ਕਿਉਂਕਿ ਗੁਰੂ ਪਦ ਦੀ ਗੁਰਿਆਈ ਦਾ ਤਿਲਕ ਸ੍ਰੀ guru gobind singh ji ਨੇ ਦਮਦਮੇ ਵਾਲੀ ਬੀੜ ਨੂੰ ਹੀ ਦਿੱਤਾ ਸੀ। ਜਦ ਲਾਹੌਰ ਤੋਂ ਜਿਲਦ ਬੱਝ ਕੇ ਬੀੜ ਅੰਮ੍ਰਿਤਸਰ ਆ ਗਈ ਤਾਂ ਸੰਮਤ ਤਾਂ ਸੰਮਤ ਸੋਲਾਂ ਸੌ ਇਕਾਹਠ ਭਾਦਰੋਂ ਸੁਦੀ ਏਕਮ ਨੂੰ ਭਾਈ ਬੁੱਢਾ ਆਦਿ ਸਿਆਣੇ ਬਿਰਧ ਸਿੱਖਾਂ ਦੀ ਸਲਾਹ ਨਾਲ ਗੁਰੂ ਜੀ ਨੇ ਸ੍ਰੀ ਹਰਿਮੰਦਰ ਸਾਹਿਬ ਵਿੱਚ ਇਸ ਦਾ ਪ੍ਰਕਾਸ਼ ਕਰਕੇ ਭਾਈ ਬੁੱਢਾ ਜੀ ਨੂੰ ਗ੍ਰੰਥੀ ਨਿਯਤ ਕਰ ਦਿੱਤਾ। ਭਾਈ ਬੁੱਢਾ ਜੀ ਪ੍ਰਕਾਸ਼ ਕਰਕੇ ਜਦ ਹੁਕਮ ਲਿਆ ਤਾਂ ਇਹ ਸ਼ਬਦ ਆਇਆ। ਇਹ ਮੰਗਲਮਈ ਸ਼ਬਦ ਸੁਣ ਕੇ ਜਦ ਸਭ ਸੰਗਤਾਂ ਨੇ ਅਕਾਲ ਪੁਰਖ ਦੇ ਧੰਨਵਾਦ ਵਜੋਂ ਹੱਥ ਜੋੜ ਕੇ ਨਮਸਕਾਰਾਂ ਕੀਤੀਆਂ ਅਤੇ ਗੁਰੂ ਜੀ ਨੂੰ ਧੰਨ ਧੰਨ ਆਖਿਆ। ਭਾਈ ਬੁੱਢਾ ਜੀ ਨੇ ਅਰਦਾਸ ਕੀਤੀ ਅਤੇ ਕੜਾਹ ਪ੍ਰਸ਼ਾਦ ਦੀ ਦੇਗ ਵਰਤਾਈ ਗਈ। ਉਪਰੰਤ ਜਦ ਡੇਢ ਪਹਿਰ ਰਾਤ ਗਈ ਤਾਂ ਕੀਰਤਨ ਸੋਹਲੇ ਦਾ ਪਾਠ ਕਰਕੇ ਗ੍ਰੰਥ ਸਾਹਿਬ ਦਾ ਸੁਖਾਸਣ ਉਸ ਕੋਠੜੀ ਵਿੱਚ ਕਰਾਇਆ ਗਿਆ, ਜਿਸ ਵਿੱਚ ਸ੍ਰੀ ਗੁਰੂ ਅਰਜਨ ਦੇਵ ਜੀ ਆਪ ਬੈਠਦੇ ਹੁੰਦੇ ਸਨ। ਉਪਰੰਤ ਅੱਜ ਤੱਕ ਇਹੀ ਮਰਿਆਦਾ ਚੱਲੀ ਆ ਰਹੀ ਹੈ ਕਿ ਸਵੇਰੇ ਅੰਮ੍ਰਿਤ ਵੇਲੇ ਹਰਿਮੰਦਰ ਸਾਹਿਬ ਦੇ ਗ੍ਰੰਥੀ ਸਿੰਘ ਸੰਗਤਾਂ ਨਾਲ ਮਿਲ ਕੇ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਸੁਨਹਿਰੀ ਪਾਲਕੀ ਵਿੱਚ ਰੱਖ ਕੇ ਬੜੇ ਸਤਿਕਾਰ ਨਾਲ ਹਰਿਮੰਦਰ ਸਾਹਿਬ ਲੈ ਕੇ ਜਾ ਕੇ ਪ੍ਰਸ਼ਾਦ ਕਰਦੇ ਹਨ ਅਤੇ ਰਾਤ ਸਮੇਂ ਡੇਢ ਪਹਿਰ ਰਾਤ ਗਈ ਸੁਖਾਸਣ ਕਰਕੇ ਇਸ ਕੋਠੀ ਸਾਹਿਬ ਵਿੱਚ ਆਣ ਵਿਰਾਜ ਕਰਦੇ ਹਨ।